ਜਦੋਂ ਰੋਟੀ ਪੱਕ ਜਾਂਦੀ ਆ, ਕਰਦਰੇ ਨਾਲ ਲਾਹੁਣਾ ਵਾ, ਫਿਰ ਸਬਜ਼ੀ ਕੌਣ ਬਣਾਉਂਦਾ?
ਸੁੱਕੀ ਖਾਣਾ।
ਸੁੱਕੀ ਖਾ ਲੈਣਾ? ਕਿਹਦੇ ਨਾਲ?
ਉੱਦਾਂ।
ਉੱਦਾਂ ਕੌਣ, ਤੂੰ ਆਪੇ ਬਣਾਉਣਾ ਨਾ ਰੋਟੀ? ਹੈਂ?
ਅੱਗੇ ਅੱਗੇ ਮੈਂ ਆਪੇ ਬਣਾਉਣਾ।
ਆਪੇ ਬਣਾਉਣਾ? ਤੂੰ ਆਪੇ ਬਣਾ ਲੈਣਾ ਰੋਟੀ? ਨਹੀਂ ਤੇ ਕੀ ਨਾਂ ਦਾ ਹਰਮਨ ਕੀ ਕਰਦੀ ਹੈ? ਹਰਮਨ ਰੋਟੀ ਨਹੀਂ ਬਣਾਉਂਦੀ?
ਉਹ ਟੀਵੀ ਵੇਂਹਦੀ ਆ।
ਉਹ ਟੀਵੀ ਵੇਂਹਦੀ ਹੈ ਤੇ ਰੋਟੀ ਕੌਣ ਬਣਾਉਂਦਾ?
ਉਹਨੂੰ ਮੈਂ ਕਹਿੰਦਾ ਰੋਟੀ ਬਣਾ, ਰੋਟੀ ਬਣਾ।
ਫਿਰ?
ਨਾ।
ਨਹੀਂ ਬਣਾ। ਤੇਰੀ ਰੋਟੀ ਕੌਣ ਬਣਾਉਂਦਾ?
ਖੁਦ।
ਖੁਦ ਆਪੇ ਬਣਾਉਣਾ? ਨਹੀਂ, ਆਟਾ ਦਾ ਪੇੜਾ ਕੌਣ ਕਰਦਾ? ਹਾਂ, ਕੌਣ ਕਰਦਾ? ਤੂੰ ਕਰਦਾ? ਉਹ ਕੌਣ ਕਰਦਾ ਵਾ? ਵੇਲਦਾ ਕੌਣ ਆ ਵੇਲਣੇ ਨਾਲ? ਕੌਣ? ਤੂੰ ਤੂੰ ਹੀ ਕਰਦਾ? ਜਦੋਂ ਤੂੰ ਉੱਤੋਂ ਲਾਹੁਣਾ ਵਾ ਤੇ ਉਦੋਂ ਤੇਰੇ ਹੱਥ ਨਹੀਂ ਸੜਦੇ? ਨਹੀਂ ਸੜਦੇ?
ਕਰ ਦੇਣਾ।
ਕਰ ਦੇਣਾ ਲਾਹੁਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਤੁਸੀਂ ਵੇਖ ਰਹੇ ਹੋ ਦੋਵੇਂ ਬੱਚੇ ਬੜੇ ਦੇਰ ਦਾ ਇੰਤਜ਼ਾਰ ਕਰਨ ਦੇ ਮੇਰਾ, ਤੇ ਬਾਰ-ਬਾਰ ਪੁੱਛੀ ਜਾਂਦੇ ਆ ਵਾ ਕਿ ਇਹ ਵੀਰੇ ਹੋਣਾਂ ਨੇ ਕਦੋਂ ਆਉਣਾ।
ਅੱਜ ਇਹਨਾਂ ਨੇ ਸਪੈਸ਼ਲ ਇੱਕ ਚੀਜ਼ ਮੰਗਾਈ ਹੈ। ਕੀ ਮੰਗਾਇਆ ਵਾ?
ਹਾਂ, ਆਏ ਆਏ।
ਤੋਤੇ।
ਸਤਿ ਸ਼੍ਰੀ ਅਕਾਲ ਮੰਮਾ।
ਚਾਚੀ ਕਾਲ, ਚਾਚੀ ਕਾਲ, ਤੇ ਸ਼ੇਰ ਆਇਆ, ਤੇ ਸ਼ੇਰ ਆਇਆ।
ਇੱਧਰ ਉਧਰ ਗਾਰਾ ਦੇ ਨੀਚੇ।
ਆ ਕੌਣ ਆਇਆ ਵਾ? ਉਧਰ ਹੋ ਜਾ, ਪਾਪਾ ਆਉਂਦੇ, ਪਾਪਾ ਲੱਗ ਜਾ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਬੁਲਾ।
ਵਾਹਿਗੁਰੂ ਜੀ ਕਾ ਖਾਲਸਾ,
ਕਹਿ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਰਹਿਣ ਦੋ, ਉਹਨਾਂ ਨੂੰ ਬੁਲਾਓ, ਫਿਰ ਚੀਜ਼ੀ ਨਹੀਂ ਦੇਣੀ।
ਉਹ ਤੁਹਾਡੀ ਭਲੀ ਜੀ, ਅਸੀਂ ਕੋ ਨਾ ਬਾਈਏ ਹੈਂ।
ਪੁੱਟੂ।
ਅੱਖਾਂ ਵੇਖੀ, ਅੱਖਾਂ ਵੇਖੀ ਮੇਰੀਆਂ। ਫਿਰ ਮੈਨੂੰ ਮੈਨੂੰ ਨਾ ਅੱਖਾਂ ਸਾਫ਼ ਕਰ ਲੈਂਦਾ ਮੇਰੀਆਂ। ਉਹ ਗੱਡੀ ਦੇ ਵਿੱਚ ਇੱਕਦਮ ਬਾਹਰ ਨਿਕਲੀ, ਇੰਨੇ ਮੌਸਮ ਦੇ ਵਿੱਚ ਨਾ ਸਾਰੀਆਂ ਐਨਕਾਂ ਜਿਹੜੀਆਂ ਭਰ ਜਾਂਦੀਆਂ। ਹੋਰ ਬਹੁਤ ਠੀਕ ਠਾਕ
ਸੁੱਖ।
ਹਾਂਜੀ।
ਹੈ ਨਾ? ਸੁੱਖ ਹੈ, ਸੁੱਖ ਰਾਜ ਪਾਰੀ ਕੀਤੀ ਨਹੀਂ ਮੈਨੂੰ। ਇਹ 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 ਹੋਣ ਲੱਗੀ, ਪਾਰੀ ਹੋਣ ਲੱਗੀ। ਇਹ ਇਹ ਇਹ
ਇੱਕ ਦੋ ਤਿੰਨ।
ਉਹ ਤੁਹਾਡੀ ਭਲੀ ਹੋ ਜੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚੱਲ ਲੰਘ ਜਾ।
ਲੈ ਆਓ ਬਾਕਸ, ਲੈ ਆਓ, ਨਾਲ ਹੀ ਨਾਲ ਹੀ ਫੜ ਲਓ।
ਲਿਆਉਣ ਲੱਗੇ ਹੁਣ।
ਬਾਕੀ ਸਮਾਨ ਕੱਢ ਲਿਆ ਸਾਰਾ?
ਹਾਂਜੀ।
ਹੂੰ, ਆ ਜਾਓ, ਆ ਜਾਓ, ਚਲੋ। ਆਹਾ ਹਾ।
ਹੈਲੋ, ਹਾਂਜੀ ਸਰਦਾਰ ਸਾਹਿਬ, ਸਰਦਾਰ ਸਾਹਿਬ
ਸੁਖਰਾਜ
ਵੀ ਬੋਲਦੇ ਨਹੀਂ ਯਾਰ ਤੁਸੀਂ। ਠੀਕ ਠਾਕ ਪੁੱਤ? ਤੋਤਰਾ ਠੀਕ ਠਾਕ ਹੈਂ?
ਹਾਂਜੀ ਹਾਂਜੀ।
ਅੱਗੇ ਤੋਂ ਤਗੜਾ ਆ ਵੈਸੇ, ਅੱਗੇ ਤੋਂ ਤਗੜਾ ਆ, ਵੱਡਾ ਹੋ ਗਿਆ, ਲੰਮਾ ਹੋ ਗਿਆ ਹਨਾ।
ਵੱਡਾ ਹੋ ਗਿਆ ਆਂਦੇ।
ਕੋ ਖਾਣਾ ਨਾ ਕਿਉਂ ਕਿਉਂ ਖਾਣਾ ਨਾ
ਰੋਟੀ ਖਾਣਾ?
ਹੈਂ? ਰੋਟੀ ਖਾਣਾ ਨਾ?
ਕਿੰਨੀਆਂ ਖਾਣਾ? ਕਿੰਨੀਆਂ ਰੋਟੀਆਂ?
ਕਿੰਨੇ ਰੋਟੀ ਖਾਣਾ ਨਾ?
ਤੋ ਦੋ ਇਹ ਕਿੰਨੀਆਂ ਹੋਈਆਂ? ਇਹ ਸਾਢੇ ਤਿੰਨ ਤਿੰਨ।
ਥ੍ਰੀ ਥ੍ਰੀ ਖਾਣਾ ਨਾ? ਥ੍ਰੀ, ਤਿੰਨ ਖਾਂਦਾ ਨਾ, ਤਿੰਨ।
ਬੋਲ ਕੇ ਦੱਸ ਨਾ ਵੀਰ ਜੀ।
ਬੋਲ ਕੇ ਦੱਸੋ ਨਾ, ਬੋਲ ਕੇ,
ਪਾਪਾ ਬੁਲਾਉਂਦੇ ਵੀਰਾ।
ਬੋਲ ਕੇ ਦੱਸੋ ਨਾ, ਬੋਲ ਕੇ। ਆਹ ਕਿਹਦਾ ਵਾ?
ਇਸ ਤੋਂ ਬਿਨਾਂ ਨਹੀਂ ਇਹ ਰੀਚਾਰਜ ਹੋਣਾ। ਕੋਈ ਗੱਲ ਨਹੀਂ ਸੁਣਨ ਨੂੰ ਮਿਲਣੀ।
ਇਹ ਇਹ ਕੀ ਚੀਜ਼ ਵਾ? ਇਹ ਹਰਮਨ ਦੀ ਆਈਆਂ ਚੀਜ਼ਾਂ, ਇਹ ਹਰਮਨ ਦੀਆਂ ਚੀਜ਼ਾਂ ਆਈਆਂ ਵਾ, ਹਰਮਨ ਦੀਆਂ। ਇਹਦੇ ਮਗਰ ਨਾ ਇੱਥੇ ਇੱਥੇ ਹਰਮਨ ਦੀਆਂ ਚੀਜ਼ਾਂ ਆਈਆਂ। ਉਹ ਤਾਂ ਆਹ ਤਾਂ ਪਹਿਲਾਂ ਲੈ ਲਓ ਨਾ। ਆਹ ਸੁੱਕਾ ਦੁੱਧ, ਆਹ ਸੁੱਕਾ ਦੁੱਧ। ਇਹ ਹਰਮਨ ਦੀਆਂ। ਆਹ ਕੁਰਸੀ ਇੱਧਰ ਲਈ, ਇੱਥੇ ਇੱਥੇ ਲਈ। ਇਹ ਆ ਹਰਮਨ ਦੀ ਆੜੀ, ਆ ਵੀ ਹਰਮਨ ਦੀ ਆ, ਆ ਵੀ ਹਰਮਨ ਦੀ ਆ, ਆ ਵੀ ਹਰਮਨ ਦੀ ਆ, ਆ ਸਿਮਰਨ ਦੀ ਆ ਗਈ ਆ, ਦੋ ਸੁੱਖ ਭਾਜੀ ਦੀ ਆ ਗਈਆਂ, ਤੇ ਆ ਹਿੰਮਤ ਦੀ ਆ ਗਈ ਹਨਾ, ਤੇ ਆ ਆ ਉਹਨਾਂ ਦੀ ਆ ਗਈ, ਆ ਆ ਗਈ ਇਹਨਾਂ ਦੀ।
ਸੁੱਖ ਭਾਜੀ ਦੀ। ਆ ਮੇਰੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਆ ਉਹਨਾਂ ਦੀਆਂ, ਆ ਤੇਰੀਆਂ। ਠੀਕ ਹੈ,
ਨਾ ਤੇ ਤੂੰ ਹੋਰ ਕੀ ਲੈਣਾ ਦੱਸ?
ਆ ਆ ਆ ਠੀਕ ਹੈ। ਕੀ ਲੈਣਾ ਹੋਰ ਦੱਸ? ਉਹ ਲੈਣੀ ਆ ਜੇ ਲੈਣੀ ਆ? ਨਹੀਂ ਲੈਣੀ ਆ? ਚਲੋ ਵੀ ਲਿਫਾਫੇ ਪਾ ਦਿਓ ਸਾਰੀਆਂ। ਆ ਲੈਣੀ ਬਸ ਇਹੋ ਹੀ।
ਬਿਟ ਕੋਟ।
ਉਹ ਬੈਟਕੋਟ ਲੈਣੀ? ਬੋਲਦਾ ਨਹੀਂ, ਬੋਲ ਕੇ ਦੱਸ ਨਾ। ਇਹੋ ਲੈਣਾ? ਉਹ ਸਾਰੇ ਹਰਮਨ ਦੇ ਦਈਏ, ਉਹ ਸਾਰੀ ਚੀਜ਼ਾਂ ਹਰਮਨ ਦੇ ਦਈਏ। ਅੱਛਾ ਚਲੋ ਚੱਲੀਏ ਆ, ਮੈਂ ਮੈਂ ਜਾਵਾਂ ਫਿਰ।
ਚਲੋ ਚਲੀਏ, ਨਹੀਂ ਬੋਲਦਾ ਤੂੰ।
ਓਏ ਬੋਲ, ਤੂੰ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ।
ਦੇ ਦੇ ਸਾਰੇ, ਸਾਰਾ ਲਿਫਾਫਾ ਦੇ ਦੋ ਨਾ, ਫਿਰ ਬੋਲੂਗਾ।
ਸਾਰਾ ਸਾਰਾ ਲਿਫਾਫਾ
ਆ ਸਾਰੀ ਤਾਂ ਸਾਰੀ ਚੀਜ਼ਾਂ ਦੇ ਦੀ ਹੈ, ਤੂੰ ਕਿਹੜਾ ਮੈਨੂੰ ਦਿੰਦਾ ਵਾ?
ਤੁਹਾਡਾ ਭਲਾ ਹੋ ਜੇ।
ਆ ਫੜ ਲਾ ਨਾ ਵੀ।
ਬਿਠਾਓ ਉਹਨੂੰ ਕੁਰਸੀ ਤੇ, ਬਿਠਾਓ।
ਆ ਆ ਕੰਨ ਤੇ ਟੰਗਦੀ ਇੱਥੇ, ਕੰਨ ਤੇ ਟੰਗਦੀ, ਉਹ ਟੰਗਦੇ ਕੰਨ ਤੇ।
ਤੇ ਕੁਰਸੀ ਤੇ ਬਿਠਾਓ ਨਿਆਣੇ ਨੂੰ।
ਆ ਇਹ
ਸਮੋਸੇ ਖਾ ਲਓ ਪੁੱਤ।
ਹਾਂਜੀ।
ਗਮ ਗਮ
ਆ ਮੇਰੇ ਪੁੱਤ ਦਾ ਵਾ ਸਾਰਾ।
ਸਮੋਸੇ ਖਾਣੇ ਸੁੱਖਾ?
ਸੁੱਖ ਸੁਖਰਾਜ ਸਮੋਸੇ ਖਾਣੇ ਆ?
ਤਾੜ ਲਿਆ ਵਾ?
ਹੈ ਬੇਟਕੋਟ ਖਾਣੇ? ਲਿਆ ਲਿਆ, ਖੋਲੀਏ ਖੋਲੀਏ।
ਆਦਾ ਭਲਾ ਜੇ ਸਕੂਲੇ ਜਾਣਾ।
ਬੁਖਾਰ ਹੋਇਆ ਸੀ ਇਹਨੂੰ ਸੋ।
ਕਦੋਂ ਆ ਦਸਤਾਰ ਕਿੰਨੇ ਬੰਨੀ ਆ?
ਕਾਲੀ। ਮੈਂ।
ਕਿਆ ਬਾਤ ਹੈ, ਤੂੰ ਤੇ ਸਿਮਰਨ ਤੋਂ ਵੀ ਤਾਂ ਦੀ ਹੋ ਗਈ ਹੈ।
ਮੱਥੇ ਨੂੰ ਹੱਥ ਲਾ ਕੇ ਵੇਖੋ ਭਲਾ ਬੁਖਾਰ ਤੇ ਨੀ। ਸਿਮਰਨ ਨਾਲੋਂ ਸੋਹਣੀ ਬੰਨੀ।
ਨਾ, ਬਿਲਕੁਲ ਠੀਕ ਹੈ।
ਗੁੱਸਾ ਆ।
ਗੁੱਸਾ ਆਇਆ ਖੜਾ ਹੈ। ਆਏ ਹਾਏ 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 ਹਾਏ।
ਸਿਆਣੀ ਧੀ ਆ ਗਈ ਆ।
ਐ
ਤੂੰ ਲੈ ਲੈ ਮੈਂ ਮੰਗਣੇ ਚ ਪੀ ਲੈਣਾ।
ਹਲੋ ਮੇਰੇ ਪੁੱਤ ਦਾ ਕੀ ਹਾਲ ਹੈ?
ਹਾਂਜੀ, ਵਧੀਆ।
ਠੀਕ ਠਾਕ?
ਹਾਂਜੀ।
ਤੇ ਦੋਵੇਂ ਜਣੇ ਰਹਿੰਦੇ ਘਰੇ ਫਿਰ?
ਹਾਂਜੀ।
ਹੋਰ ਕੋਈ ਰਹਿੰਦਾ ਨਾਲ?
ਨਹੀਂ, ਦਾਦੀ ਮੰਮਾ ਰਾਤ ਨੂੰ ਆ ਜਾਂਦੇ ਲਾਗੇ।
ਤੇ ਦਾਦੀ ਆਉਂਦੀ ਰਾਤ ਨੂੰ?
ਹਾਂਜੀ।
ਤੇ ਉਸ ਤਰ੍ਹਾਂ ਲਾਗੇ ਬੰਨੇ ਠੀਕ ਆ ਸਾਰੇ?
ਹਾਂਜੀ, ਸਭ ਵਧੀਆ।
ਪਿਆਰ ਕਰਦੇ ਆ ਨਾ?
ਹੂੰ।
ਹਾਂ, ਚਲੋ ਵਧੀਆ ਚਾਹੀਦਾ। ਪਿਆਰ ਬਣਾ ਕੇ ਰੱਖਣਾ ਪੁੱਤ ਸਾਰਿਆਂ ਨਾਲ।
ਹਾਂਜੀ।
ਹੁਣ ਤੇ ਹੁਣ ਮੇਰੀ ਧੀ ਦੀ ਜ਼ਿੰਮੇਵਾਰੀ ਆ, ਠੀਕ ਹੈ? ਐ ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ, ਅੱਗੇ ਅਸੀਂ ਕਹਿੰਦੇ ਹੁੰਦੇ ਹਾਂ ਅੱਜ ਆਏ ਆ ਸਿਮਰਨ ਹੋਣਾ ਕੋਲ, ਹੁਣ ਅਸੀਂ ਕਹਿੰਦੇ ਆ ਕਿ ਅੱਜ ਆਏ ਆ ਹਰਮਨ ਕੋਲ। ਕਿਉਂ ਜੀ?
ਹਰਮਨ ਤੇ ਸੁਖਰਾਜ ਦਾ।
ਹਰਮਨ ਤੇ ਸੁਖਰਾਜ। ਤੇ ਚਲੋ ਉਹ ਆਪਣੇ ਘਰ ਧੀ ਸੌਖੀ ਵਸਣ ਦੀ ਆ, ਸੌਖੀ ਆ, ਮਹਾਰਾਜ ਦੀ ਕਿਰਪਾ ਵਾ, ਤੁਹਾਡੀ ਦੁਆ ਵਾ। ਤੇ ਹਾਂ, ਸਿਮਰਨ ਦਾ ਹੀ ਫੋਨ ਆ ਗਿਆ ਜੀ।
ਕੀ ਕਹਿੰਦੇ ਆਖੋ ਜਿਹਨੂੰ ਯਾਦ ਕਰਨ ਦੇ ਉਹਦਾ ਫੋਨ ਸ਼ੈਤਾਨ ਦਾ ਨਾਂ ਲਿਆ ਸ਼ੈਤਾਨ।
ਸਿਧਾਂਤ ਚੇਤਾਨ ਹਾਜ਼ਰ।
ਹਾਂਜੀ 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 ਪਹੁੰਚ ਗਏ। ਕਰ ਆ ਸੁਖਰਾਜ ਨਾਲ ਕਰਨੀ ਤੇ ਕਰ ਲਾ। ਲੈ ਦੀਦੀ ਨਾਲ ਗੱਲ ਕਰ ਲਾ।
ਹੈਲੋ।
ਹੈਲੋ,
ਹੈਲੋ ਦੀਦੀ।
ਕਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ?
ਬੋਲ।
ਕਿੱਦਾਂ ਸੋਨੇ?
ਦੱਸ ਦੀਦੀ ਕਹਿੰਦੀ ਕਿ ਕੀ ਹਾਲ ਆ? ਕਹਿ ਠੀਕ ਆ।
ਠੀਕ ਆ।
ਕਿ ਕਹਿ ਕਹਿ ਪੇਕੇ ਨਹੀਂ ਆਉਣਾ?
ਠੀਕ ਆ। ਪਾਪਾ ਨੀ ਚੀਜ਼ੀ ਲੈ ਕੇ ਆਏ ਆ?
ਹਾਂ।
ਕਿੰਨੀਆਂ?
ਮੈਨੂੰ ਵੀ ਦੇਗਾ?
ਕਿ ਮੁੱਕ ਜਾਣੀਆਂ ਉਦੋਂ ਨੂੰ।
ਕਹਿ ਮੈਂ ਮੁਕਾ ਦੇਣੀਆਂ ਸਾਰੀਆਂ।
ਹੈ ਸੁਖਦਾ ਸੁਖਰਾਜ,
ਬੋਲ। ਕਹਿ ਹਾਂਜੀ।
ਹਾਂਜੀ।
ਆਏ।
ਮੈਂ ਕਿਹਾ ਮੇਰੇ ਲਈ ਵੀ ਚੀਜ਼ੀਆਂ ਲੈ ਕੇ ਆਏ ਨਾ ਪਾਪਾ ਹੋਣੀ?
ਕਹਿ ਨਹੀਂ। ਕਹਿ ਮੇਰੇ ਲਈ ਆ। ਕਹਿ
ਦੱਸ ਭੁੱਖਿਆ।
ਕਹਿ ਨਹੀਂ, ਕਹਿ ਮੇਰੀਆਂ ਵਾ।
ਉੱਥੇ ਨਾ ਗਏ ਦੀ ਉੱਥੇ।
ਮੇਰੀਆਂ ਨਾ।
ਸਾਰੀਆਂ ਮੇਰੀਆਂ।
ਹਾਏ, ਤੇਰੀਆਂ ਵਾ? ਕੋਈ ਨੀ, ਵੇਖੀ ਮੈਂ ਤੇਰੇ ਘਰ ਨਾ ਰਾਤ ਨੂੰ ਚੋਰੀ ਕਰਨੀ ਚੀਜ਼ੀਆਂ ਦੀ।
ਕਹਿ ਤੂੰ ਤੇ ਵੱਡੀ ਹੋ ਗਈ ਹੁਣ।
ਕਹਿ ਕਹਿ
ਕਹਿ ਤੁਸੀਂ ਵੱਡੇ ਹੋ ਗਏ ਹੋ। ਬੋਲੋ।
ਹੈ ਤੁਸੀਂ ਰਾਤ ਕਿੱਦਾਂ ਆਓਗੇ?
ਆਏ ਆਏ।
ਆਏ
ਅਸੀਂ ਰਾਤ ਚੋਰੀ ਚੋਰੀ ਆਵਾਂਗੇ
ਹੂੰ ਕਹਿ ਕਹਿ
ਕਿੱਦਾਂ?
ਤੇਰੀਆਂ ਜੇ।
ਰਾਹ ਚ ਭੂਤ ਵੀ ਹੈਗੇ ਆ।
ਡੈਡੀ ਭੂਤ ਵੀ ਹੈਗੇ ਆ।
ਤੇ ਨਾ ਤੇਰੀਆਂ ਮੈਂ ਭੂਤਾਂ ਤੋਂ ਨਹੀਂ ਡਰਦੀ, ਮੈਂ ਭੂਤਾਂ ਦੀ ਰਾਣੀ ਆ।
ਕਹਿ ਮੈਂ ਭੂਤ ਨਹੀਂ ਆ।
ਹਾਂਜੀ, ਮੈਂ ਭੂਤਨੀ, ਮੈਂ ਖੁਦ ਭੂਤਨੀ ਆ।
ਚਲ ਦੀਦੀ ਨਾਲ ਵੀ ਕਰਾ ਦੇ ਗੱਲ।
ਦੀਦੀ ਨੇ ਕਰਾ ਦੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਆ?
ਦੀ ਸਤਿ ਸ਼੍ਰੀ ਅਕਾਲ। ਕੀ ਹਾਲ ਆ? ਵਧੀਆ।
ਹਾਂ, ਮੈਂ ਠੀਕ ਆ, ਤੁਸੀਂ ਦੱਸੋ?
ਸਭ ਵਧੀਆ, ਠੀਕ ਆ।
ਹਾਂ, ਮੰਮਾ ਪਾਣੀ, ਮੰਮਾ ਪਾਪਾ ਨੂੰ ਚਾਹ ਪਾਣੀ ਬਣਾ ਕੇ ਪਿਆਓ।
ਓਕੇ।
ਠੀਕ ਹੈ।
ਹਮ।
ਹੂੰ। ਹੋਰ ਚੀਜ਼ਾਂ ਲੈ ਕੇ ਆਏ ਮੰਮਾ ਪਾਪਾ?
ਹਾਂਜੀ।
ਹਾਏ, ਮੈਨੂੰ ਨੀ ਦੇਣੀਆਂ, ਵੇਖ ਲੋ ਕਿੱਡੇ ਭੁੱਖੇ ਤੇ ਮੈਨੂੰ ਚੂਲਾ ਹੀ ਮਾਰ ਲਿਆ।
ਤੁਸੀਂ ਹੁਣ ਵੱਡੇ ਹੋ ਗਏ, ਤੁਸੀਂ ਚੀਜ਼ੀਆਂ ਖਾਂਦੇ ਹੋ?
ਹੂੰ, ਮੈਂ ਚੀਜ਼ਾਂ ਖਾਣੀ ਆ।
ਕਹਿ ਤੁਸੀਂ ਆਪਣੇ ਮੰਮਾ ਹੋਰਾਂ ਕੋ ਮੰਗੋ।
ਹਮ। ਤੁਸੀਂ ਆਪਣੇ ਮੰਮਾ ਹੁਣਾਂ ਕੋਲ ਮੰਗੋ ਚੀਜ਼ੀਆਂ।
ਠੀਕ ਆ। ਇਹ ਵੀ ਅੱਛਾ, ਸਭ ਤੋਂ ਪਹਿਲਾਂ ਮੇਰੇ ਮੰਮਾ ਪਾਪਾ ਆ, ਫਿਰ ਤੁਹਾਡੇ।
ਨਹੀਂ ਕਿਹਾ ਤੇਰੇ ਵੀ ਇੱਥੇ ਆ।
ਠੀਕ ਆ।
ਚਲੋ ਕੋਈ ਨਹੀਂ, ਚੱਲ ਠੀਕ ਹੈ ਸਿਮਰਨ, ਜਾ ਕੇ ਕਰਦੇ ਆ।
ਠੀਕ।
ਹਾਂਜੀ ਹਾਂਜੀ, ਚਲੋ ਠੀਕ ਆ, ਓਕੇ ਮੰਮਾ ਬਾਏ, ਪਾਪਾ bye.
Bye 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 bye.
Bye bye.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਤੁਹਾਨੂੰ ਸੁਣੀ ਸੁਣੀ ਲੱਗਦੀ ਹੋਏਗੀ ਕਿ ਆਵਾਜ਼ ਕਿਹਦੀ ਆ। ਹੈਂ, ਕੁਦਰਤੀ ਫੋਨ ਆ ਗਿਆ ਵਿੱਚ ਤੇ ਅੱਜ ਤੁਹਾਡੇ ਸਾਹਮਣੇ ਆਵਾਜ਼ ਸੁਣਨ ਨੂੰ ਮਿਲੀ, ਬੱਚੇ ਤੁਹਾਡੇ ਸਾਹਮਣੇ ਆਏ। ਕਾਫੀ ਕਾਫੀ ਚਿਰ, ਮੇਰੇ ਖਿਆਲ ਮਹੀਨਾ ਹੋ ਗਿਆ ਨਾ, ਹਨਾ? ਮਹੀਨੇ ਬਾਅਦ ਸਾਡੇ ਕੋਲ ਅਸੀਂ ਆਇਆ ਗਿਆ ਵਾ। ਫੋਨ ਦੇ ਵਿੱਚ ਟੱਚ ਸਿਮਰਨ ਤੇ ਤਕਰੀਬਨ ਮੇਰੇ ਖਿਆਲ ਦੇ ਵਿੱਚ ਰੋਜ਼ਾਨਾ ਰੋਜ਼ਾਨਾ ਫੋਨ ਇੱਕ ਇੱਕ ਰੋਜ਼ਾਨਾ ਦੋ ਤਿੰਨ ਵਾਰੀ ਫੋਨ ਆਉਂਦਾ ਵਾ ਤੇ ਦੋ ਦੋ ਤਿੰਨ ਵਾਰੀ ਦਿਹਾੜੀ ਦੇ ਵਿੱਚ ਫੋਨ ਆ ਜਾਂਦਾ। ਜਿਸ ਤਰ੍ਹਾਂ ਆਪਾਂ ਪੇ- ਸਾਡੀਆਂ ਧੀਆਂ ਪੇਕੇ ਘਰ ਆਪਣੇ ਮਾਂ ਨੂੰ ਫੋਨ ਕਰਦੀਆਂ ਨਾ, ਇਸ ਤਰ੍ਹਾਂ ਮੇਰੇ ਘਰ ਮੇਰੀ ਮੇਰੀ ਵਾਈਫ ਨੂੰ ਫੋਨ ਕਰਦੀ ਆ ਤੇ ਆਪਣਾ ਦੁੱਖ ਸੁੱਖ ਸਾਂਝਾ ਕਰਦੀ ਆ। ਚਲੋ ਸਮਝਾਈਦਾ ਵਾ, ਘਰਾਂ ਦੇ ਵਿੱਚ ਸੌ ਦਿੱਕਤਾਂ ਹੋ ਜਾਂਦੀਆਂ ਨੇ, ਸਾਡੇ ਘਰਾਂ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ, ਹਰ ਇੱਕ ਘਰਾਂ ਦੇ ਵਿੱਚ ਹੋ ਜਾਂਦੀਆਂ ਨੇ। ਤੇ ਅੱਜ ਇੱਕ ਮਹੀਨੇ ਬਾਅਦ, ਇੱਕ ਮਹੀਨੇ ਤੋਂ ਦੇ ਬਾਅਦ ਅਸੀਂ ਫੇਰ ਸੁਖਰਾਜ ਤੇ ਹਰਮਨ ਦੇ ਕੋਲ ਆਏ ਹਾਂ। ਤੇ ਮੇਰਾ ਮਨ ਦੀ ਖਾਹਿਸ਼ ਇਹ ਨਹੀਂ ਸੀ ਕਿ ਮੈਂ ਆਹ ਛੋਟੀਆਂ ਛੋਟੀਆਂ ਚੀਜ਼ਾਂ ਜਾਂ ਜੋ ਵੀ ਕੁਛ ਲੈ ਕੇ ਆਉਂਦੇ ਆ ਇਹਨਾਂ ਦਾ ਵਿਖਾਉਣ ਦਾ ਤੁਹਾਨੂੰ ਮੈਂ ਕੋਈ ਮਕਸਦ ਆ, ਮੇਰਾ ਕੋਈ ਮਕਸਦ ਨਹੀਂ ਹੈਗਾ। ਮੇਰਾ ਮਕਸਦ ਇਹ ਆ ਕਿ ਇਹਨਾਂ ਬਾਰੇ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਪੁੱਛਦੇ ਜੇ। ਸਾਡੇ ਦੂਜੀਆਂ ਵੀਡੀਓ ਜਿਹੜੀਆਂ ਪੈਂਦੀਆਂ ਵਾ ਨਾ, ਉਹਨਾਂ ਵੀਡੀਓ ਦੇ ਵਿੱਚ ਵੀ ਜਿਹੜਾ ਜਿਹੜੀਆਂ ਵਾ ਇਹ ਇਹਨਾਂ ਬਾਰੇ ਪੁੱਛਿਆ ਜਾਂਦਾ ਵਾ। ਮੇਰਾ ਇਹ ਮਕਸਦ ਵਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੇਖਦੇ ਰਹਿਣ ਕਿ ਹਰਮਨ ਤੇ ਸੁਖਰਾਜ ਜਿਹੜੇ ਆ ਇਹ ਸਹੀ ਸਲਾਮਤ ਆਪਣੇ ਘਰ ਦੇ ਵਿੱਚ ਜ਼ਿੰਦਗੀ ਵਧੀਆ ਤਰੀਕੇ ਦੀ ਬਤੀਤ ਕਰ ਰਹੇ ਆ ਤੇ ਦਾਦਾ ਦਾਦੀ ਸਾਥ ਦਿੰਦੇ ਆ। ਨੇ ਬਹੁਤ ਜ਼ਿਆਦਾ ਇਹਨਾਂ ਦੇ ਇਹਨਾਂ ਲਈ ਦੁਆ ਕੀਤੀ ਤੁਸੀਂ ਤੇ ਦਾਦਾ ਦਾਦੀ ਨੇ ਪਿਆਰ ਕੀਤਾ ਵਾ, ਪਿਆਰ ਕਰਦੇ ਆ, ਰਾਤ ਨੂੰ ਸੌਣ ਆਉਂਦੇ ਆ, ਦਿਨੇ ਪੁੱਛਦੇ ਆ, ਪ੍ਰਸ਼ਾਦਾ ਪਾਣੀ ਹਰਮਨ ਆਪ ਪਕਾਉਂਦੀ ਆ। ਤੇ ਜਿਹੜਾ ਵਾ ਸੁਖਰਾਜ ਵਾ ਇਹ ਮੰਜੇ ਤੇ ਚੜ੍ਹ ਕੇ ਬਹਿ ਕੇ ਖਾਂਦਾ ਵਾ, ਹੈਂ, ਸਕੂਲ ਜਾਂਦਾ ਵਾ, ਹੈਂ। ਤੇ ਪੁੱਤ
ਬਾਕੀ ਅਹ, ਇਹ ਆ ਕਿ ਇਹਨਾਂ ਨੇ ਫੋਨ ਕੀਤਾ ਹੈ ਕਿ ਰਾਸ਼ਨ ਖਤਮ ਹੋਇਆ ਵਾ, ਤੇ ਅਸੀਂ ਇਹਨਾਂ ਨੂੰ ਆਖਿਆ ਕਿ ਅਠਾਈ ਤਰੀਕ ਤੋਂ ਬਾਅਦ ਆਵਾਂਗੇ।
ਹਾਂਜੀ। ਹਾਂਜੀ।
ਤੇ ਜਦ ਕਿ ਆਪਣੇ ਮਨ 'ਚ ਇਹ ਚੀਜ਼ ਸੋਚੀ ਕਿ ਨਿਆਣੇ ਇੰਨੇ ਦਿਨ ਕਿਸ ਤਰ੍ਹਾਂ, ਹੁਣ ਅਠਾਈ ਤਰੀਕ ਕੱਲ੍ਹ ਤੋਂ ਆ।
ਕਿਸ ਤਰ੍ਹਾਂ, ਹਾਂ, ਮਤਲਬ ਇੱਕ ਦੋ ਦਿਨ ਕੱਲ੍ਹ ਆਇਆ ਫੋਨ?
ਕੱਲ ਹੀ ਕੀਤਾ ਸੀ ਫੋਨ।
ਹਾਂਜੀ।
ਹਾਂ, ਕੱਲ੍ਹ ਫੋਨ ਆਇਆ ਸੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਇੱਧਰ ਇੱਧਰਲੇ ਪਾਸੇ ਸਾਡਾ ਚੱਕਰ ਸੀ ਤੇ ਥੋੜ੍ਹਾ ਜਿਹਾ ਵੀਹ ਕਿਲੋਮੀਟਰ ਦਾ ਸਾਡਾ ਇੱਥੋਂ ਫਾਸਲਾ ਜਿੱਥੇ ਅਸੀਂ ਪਹੁੰਚੇ ਹਾਂ ਹਰਗੋਬਿੰਦਪੁਰ, ਉੱਥੋਂ ਫਿਰ ਅਸੀਂ ਕੀ ਨਾਂ ਦਾ ਉੱਥੋਂ ਹੀ ਸਮਾਨ ਖਰੀਦਿਆ। ਉੱਥੋਂ ਸਮਾਨ ਖਰੀਦ ਕੇ ਅਤੇ ਇੱਥੇ ਪੁੱਜਦਾ ਕਰਤਾ ਆਪਣੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ। ਦੁਆ ਦਿਓ ਸਾਰੇ ਜਾਣੇ ਕਿ ਹੋਰ ਹੋਰ ਹੋਰ। ਹਰਮਨ ਪੁੱਤ ਠੀਕ ਠਾਕ?
ਹਾਂਜੀ, ਸਭ ਵਧੀਆ।
ਕੋਈ ਗੱਲ ਸੁਣਾਓ ਕੋਈ?
ਹਾਂਜੀ, ਸਭ ਠੀਕ ਆ, ਵਧੀਆ।
ਠੀਕ ਹੈ, ਠੀਕ ਹੈ, ਵਧੀਆ ਗੱਲ ਹੈ।
ਹਾਂਜੀ।
ਹੈਂ, ਹੋਰ ਸਕੂਲ ਜਾਂਦੀ ਨਹੀਂ?
ਹਾਂਜੀ।
ਹੈਂ, ਹੁਣ ਹੁਣ ਤਾਂ ਛੁੱਟੀਆਂ ਹੋ ਗਈਆਂ ਹੋਣੀਆਂ।
ਹਾਂਜੀ, ਕੱਲ ਵੀ ਮੈਂ ਤਿਆਰ ਹੋਈ, ਕੱਲ ਵੀ ਛੁੱਟੀ ਨਿਕਲੀ, ਅੱਜ ਵੀ ਅੱਜ ਵੀ ਛੁੱਟੀ।
ਨਹੀਂ, ਛੁੱਟੀ ਫਿਰ ਮੈਸੇਜ ਆ ਜਾਂਦਾ ਕਿ ਫੋਨ ਆਉਂਦਾ?
ਨਹੀਂ ਨਹੀਂ, ਉਹ ਦੀਦੀ ਨੇ ਦੱਸਿਆ ਸੀ ਕਿ ਚਾਚੂ ਦੇ ਫੋਨ ਤੇ ਕੀ ਛੁੱਟੀਆਂ ਨੇ ਹੁਣ ਤੀਹ ਤਰੀਕ ਤੱਕ।
ਤੀਹ ਤਰੀਕ ਤੱਕ ਛੁੱਟੀਆਂ ਵਾ। ਹੁਣ ਤੀਹ ਸੋਮਵਾਰ ਤੋਂ ਜਾਣਾ ਵਾ, ਇਹ ਇਕੱਤੀ, ਇਹ ਇੱਕ ਤਰੀਕ ਤੋਂ ਜਾਣਾ, ਇਕੱਤੀ ਤਰੀਕ
ਸੋਮਵਾਰ ਤੋਂ ਜਾਣਾ ਹੁਣ।
ਹਾਂਜੀ।
ਨੂੰ ਐਤਵਾਰ ਆ ਗਿਆ ਨਾ, ਹਨਾ?
ਹਾਂਜੀ ਹਾਂਜੀ।
ਤੇ ਇਹ ਜਾਂਦਾ ਪੜ੍ਹਦਾ ਵੇ?
ਹਾਂਜੀ।
ਤੇ ਨਹੀਂ ਪੜ੍ਹਦਾ ਤੇ ਭੁੰਗੀ ਤੇ ਮਾਰਨੀ ਇਹਦੇ ਐ ਸਿੱਧੇ ਤਾਂ ਸੋਟੀ ਪੈਣੀ ਸੋਟੀ ਤੇਰੇ, ਠੀਕ ਹੈ ਨਾ?
ਹਾਂਜੀ। ਹਾਂਜੀ।
ਕੱਲਾ ਖਾ ਗਿਆ ਬਈ, ਸੁਲਾ ਵੀ ਨਹੀਂ ਮਾਰੀ।
ਹੈਂ, ਬੜਾ ਅੰਤਰਾ ਲੈ ਹੁਣ ਵੇ ਕਹਿਣ ਤੇ ਸੁਲਾ ਮਾਰਨ ਦਿਆ। ਚੱਲ ਆ ਤੂੰ ਰੱਖ, ਆ ਰੱਖ, ਆ ਰੱਖ ਨਾ,
ਲੈ ਲਓ, ਲੈ ਲਓ, ਲੈ ਲਓ ਵੀਰ ਜੀ, ਪਾਪਾ ਖਾ ਕੇ ਆਏ ਈ ਓ।
ਲੈ ਫੜ ਆ ਤੂੰ ਰੱਖ ਲੈ ਆ, ਇੱਥੇ ਮੈਂ ਕੱਢ ਲੈਂਦਾ। ਆ ਵੀ ਲੈ ਲਾ,
ਆਹ ਲੈ ਲਓ, ਆਂਦਾ ਆਹ ਲੈ ਲਓ, ਲਿਫਾਫਾ ਦੇ ਦੋ।
ਆ ਲਫਾਫਾ ਦੇ ਲੈਣਾ ਲਫਾਫਾ।
ਲੈ ਲਓ, ਲੈ ਲਓ, ਸੁਖਰੈਣ, ਲੈ ਲਾ, ਲੈ ਜਾਣਾ ਇਹਨਾਂ ਨੇ। ਹਾਂ, ਰੋਣ ਨਾ ਲੱਗ ਪਏ।
ਹਾਂ, ਟੈਂ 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 ਟਣ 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 ਟੈਂ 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 ਇਹ ਠਿਸ਼, ਉਹ ਤੁਹਾਡੀ ਭਲੀ ਹੋ ਜੇ ਓਏ।
ਓਏ,
ਇਹ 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 ਠਿਸ਼। ਉਹ ਇਹ ਪਿਆਰਾ ਬੱਚਾ।
ਤੇ ਉਹ ਆਪਾਂ
ਸਭ ਤੋਂ ਵੱਡੀ ਗੱਲ ਇਹਨਾਂ ਦੀ, ਮੈਂ ਅਗਲੇ ਅੱਗੇ ਵੀ ਵੀਡੀਓ 'ਚ ਮੈਂ ਕਹਿੰਦਾ ਨਾ ਵਾਂ, ਲਾਲਚੀ ਹੁੰਦੇ ਨਾ ਕਈ ਕਿ ਆਹ ਵੀ ਚੀਜ਼ ਮਿਲ ਜੇ, ਆਹ ਵੀ ਚੀਜ਼ ਮਿਲ ਜੇ। ਕਦੀ ਨਹੀਂ ਸਾਨੂੰ ਵੇਖਿਆ, ਦੋ ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਤੇ ਹੋ ਗਏ ਮੇਰੇ ਖਿਆਲ 'ਚ, ਦੋ ਸਾਲਾਂ ਦੇ ਉੱਤੇ ਹੋ ਗਿਆ ਤੇ ਇੱਕ ਵਾਰੀ ਵੀ ਚੀਜ਼ ਇਹ ਨਹੀਂ ਝਲਕੀ ਕਿ ਜਿਹੜੀ ਚੀਜ਼ ਘਰ ਹੁੰਦਿਆਂ ਹੋਇਆਂ ਵੀ ਆਖੇ ਕਿ ਇਹ ਵੀ ਮਿਲ ਜੇ ਸਾਨੂੰ, ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਆਹ ਵੀ ਮਿਲ ਜੇ।
ਤੇ ਮੈਨੂੰ ਲੱਗਣ ਨਹੀਂ ਡਈ ਮੈਂ ਖਿੱਚ ਕੇ ਲਾਈ ਹੋਣੀ।
ਹਾਂਜੀ,
ਨਾਲੇ ਬੈਟਰੀ ਵੀ ਨਹੀਂ ਚਾਰਜ ਹੁੰਦੀ ਹੈਗੀ।
ਚਲੋ ਬਹਿ ਜਾਓ ਇੱਥੇ ਘੜੀ ਕਰ।
ਕਹਿੰਦੀ ਬੁਖਾਰ ਰੋਜ਼ ਸੌ ਰਹਿੰਦਾ ਵਾ ਮੈਨੂੰ,
ਅੱਛਾ, ਬਹਿ ਜਾਓ।
ਤੇ ਆਟਾ ਵੀ ਨਹੀਂ ਹੈਗਾ ਉਹਨਾਂ ਦਾ।
ਤੇ ਕਣਕ
ਕਣਕ ਕਹਿੰਦੀ ਦਵਾਈ ਲਾਈ ਹੈ, ਧੋਣੀ ਪੈਣੀ, ਤੇ ਜੇ ਧੋਤੀ ਤੇ ਨਹੀਂ ਤੇ ਸੁੱਕਦੀ ਨਹੀਂ।
ਨਹੀਂ, ਕਣਕ ਧੋ ਕੇ ਇੱਥੇ ਸੁੱਕਣੇ ਪਾ ਲੈਣ,
ਹਾਂਜੀ ਹਾਂਜੀ।
ਹਨਾ? ਠੀਕ ਹੈ ਨਾ?
ਕਿੰਨਾ ਕੁ ਟਾਈਮ ਲੱਗਣਾ, ਧਵਾ ਹੀ ਜਾਈਏ।
ਡਾਹ ਕਰ ਲਓ, ਧਵਾ ਲਓ। ਕਿੰਨਾ ਹੈਂ
ਨਹੀਂ, ਮੈਂ ਲਾ ਕੇ ਧੋ ਲੂੰਗੀ। ਧੋ ਲੂੰਗੀ, ਤੁਸੀਂ ਲਾ ਕੇ ਇੰਨੀ ਖੇਚਲ ਜ਼ਰੂਰ ਕਰਨੀ ਆ।
ਹੈਂ ਕੀ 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 ਚੰਗਾ।
ਲੈ, ਚੰਗੀ ਵਾਲੀ ਕਿਹੜੀ ਗੱਲ ਆ, ਧਵਾਈਏ। ਮਿੰਟ ਚ ਤਾਂ ਕਣਕ ਧੁੱਪ ਜਾਣੀ, ਇਹਨਾਂ ਨੂੰ ਕਿੰਨੀ ਕੁ ਚਾਹੀਦੀ?
ਆਹੋ, ਦਸ ਕਿਲੋ, ਦਸ ਕਿਲੋ ਕੀ ਨਾ ਕਰ ਦੋ।
ਹੋਰ
ਜਾਓ, ਕਣਕ ਕਿੱਥੇ
ਹਾਂ, ਪੜੋਲੇ ਚ।
ਆ? ਤਾਂ ਕੱਢੋ।
ਚੱਲ ਫੜ ਸੰਜੂ, ਆਹੋ ਜੇਬ ਚ ਪਾ। ਪਾਣੀ ਪੂਣੀ ਟੱਬ ਟੁੱਬ ਕੋਈ?
ਹਾਂਜੀ।
ਟੱਬ ਕਾਹਦੇ ਚ ਧੋਣੀ?
ਟੌਪ ਨਹੀਂ ਹੈਗੀ।
ਬਾਲਟੀ ਬੁਲਟੀ ਨਹੀਂ ਹੈਗੀ ਕੋਈ?
ਹੈਗੀ ਵੱਡੀ ਵਾਲੀ।
ਆਹੋ, ਤੇ ਬਾਲਟੀ ਚ ਕੱਢ ਕੇ ਤੇ
ਬਾਲਟੀ ਧੋ ਲੈਣੇ, ਜਾਂ ਬਾਲਟੀ ਲਿਆ ਕਿੱਥੇ?
ਗਿਆ। ਆਹੋ।
ਹਾਂਜੀ, ਵੇਖ ਲਓ ਇੱਕ ਦੋਸਤੋ, ਸੁਖਰਾਜ ਸਾਡੇ ਨਾਲ ਜਾ ਰਿਹਾ ਵਾ ਤੇ ਆਂਦੇ ਆ ਕਿ ਘਰ 'ਚ ਆਟਾ ਨਹੀਂ ਗਾ, ਕਣਕ ਹੈਗੀ ਆ, ਸਾਰਾ ਕੁਝ ਹੈਗਾ ਵਾ, ਪਰ ਕਣਕ ਜਿਹੜੀ ਆ ਬੱਚਿਆਂ ਨੂੰ ਸਾਂਭਣੀ ਨਹੀਂ ਆਈ ਤੇ ਉਹ ਕਣਕ ਜਿਹੜੀ ਆ ਲੱਗ ਗਈ ਆ, ਜਿਹਨੂੰ ਆਂਦੇ ਆ ਕਿ ਕਣਕ ਲੱਗੀ ਆ, ਜਿਸ ਕਰਕੇ ਆਟਾ ਜਿਹੜਾ ਵਾ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਕਹਿਣਾ ਨਹੀਂ ਚਾਹੁੰਦਾ ਇਹਨਾਂ ਦੇ ਘਰਦਿਆਂ ਬਾਰੇ ਜਾਂ ਹੋਰ ਕਿਸੇ ਬਾਰੇ ਕਿ ਸਾਥ ਇੰਨਾ ਜ਼ਿਆਦਾ ਨਹੀਂ ਦਿੰਦੇ। ਇੱਕ ਛੋਟੇ ਬੱਚੇ ਆ, ਇੱਕ ਤੇਰਾਂ ਸਾਲਾਂ ਦੀ ਗੁੱਡੀ ਆ ਤੇ ਇੱਕ ਪੰਜਾਂ ਸਾਲਾਂ ਦਾ ਕਾਕਾ ਵਾ, ਤੇ ਪਰ ਸਾਥ ਜਿਹੜਾ ਵਾ ਨਾ ਮਾਤਰ ਆ, ਕਿ ਇਸ ਚੀਜ਼ ਦਾ ਤਰਸ ਨਹੀਂ ਆਉਂਦਾ। ਤੇ ਹੁਣ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਅਸੀਂ ਇਸੇ ਕਰਕੇ ਥੋੜ੍ਹੀ ਜਿਹੀ ਇੰਟਰਫੇਰੈਂਸ ਥੋੜ੍ਹੀ ਜਿਹੀ ਘਟਾਈ ਆ ਕਿ ਉਹ ਸਾਥ ਦੇਣ, ਪਰ ਉਹ ਸਾਥ ਬਿਲਕੁਲ ਨਹੀਂ ਦੇ ਰਹੇ, ਬਹੁਤ ਘੱਟ। ਰਾਤ ਨੂੰ ਘਰੇ ਆ ਕੇ ਸੌਂ ਜਾਣਾ ਕੋਈ ਸਾਥ ਨਹੀਂ ਹੁੰਦਾ, ਰਾਤ ਨੂੰ ਘਰੇ ਆ ਕੇ ਸੌਂ ਜਾਣਾ ਕੋਈ ਸਾਥ ਨਹੀਂ ਹੁੰਦਾ। ਲਾਗੇ ਬੰਨੇ ਉਹਨਾਂ ਦੀ ਹਰ ਥੋੜ੍ਹੀ ਬਹੁਤੀ ਲੋੜ ਦਾ ਖਿਆਲ ਰੱਖਣਾ ਲੋ ਕੀ ਨਾਲ ਸਾਥ ਹੁੰਦਾ ਵਾ। ਇਸੇ ਕਰਕੇ ਆਹ ਸਿਚੁਏਸ਼ਨ ਆ ਥੋੜ੍ਹੀ ਜਿਹੀ, ਜਿਸ ਕਰਕੇ ਮੈਨੂੰ ਬਹੁਤ ਦੁੱਖ ਲੱਗਾ। ਮੈਨੂੰ ਮੈਨੂੰ ਪਤਾ ਵਾ ਕਿ ਤੁਹਾਨੂੰ ਮੇਰੀਆਂ ਗੱਲਾਂ ਸੁਣ ਕੇ ਦੁੱਖ ਲੱਗ ਰਿਹਾ ਵਾ, ਸੁਖਰਾਜ ਹੋਣਾ ਦਾ, ਹਰਮਨ ਹੋਣਾ ਦਾ ਕੀ ਦੁੱਖ ਲੱਗ ਰਿਹਾ ਵਾ। ਸਿਮਰਨ ਆਪਣੇ ਸਹੁਰੇ ਘਰ ਚਲ ਗਈ ਹੈ, ਕਿੰਨਾ ਕੁ ਆ ਸਕਦੀ ਹੈ? ਵੱਧ ਤੋਂ ਵੱਧ ਦਸ ਦਸਾਂ ਪੰਦਰਾਂ ਦਿਨਾਂ ਬਾਅਦ ਇੱਕ ਇੱਕ ਗੇੜਾ ਮਾਰ ਸਕਦੀ ਹੈ, ਇਸ ਤੋਂ ਵੱਧ ਨਹੀਂ। ਤੇ ਆਹ ਹਾਲਾਤ ਬਣੇ ਪਏ ਆ। ਕੀ ਲੈਣ ਚੱਲੇ ਆ?
ਆਟਾ ਲੈ।
ਆਟਾ ਲੈਣ ਚੱਲੇ ਆ। ਤੇ ਆਟੇ ਦਾ ਕੀ ਕਰਨਾ?
ਰੋਟੀ।
ਰੋਟੀ ਖਾਣੀ ਹੈ? ਤੇ ਅੱਗੇ ਰੋਟੀ ਕੌਣ, ਤੂੰ ਆਪੇ ਬਣਾਉਣਾ ਨਾ ਰੋਟੀ? ਹੈਂ,
ਅੱਗੇ ਅੱਗੇ ਮੈਂ ਆਪੇ ਬਣਾਉਣਾ।
ਆਪੇ ਬਣਾਉਣਾ? ਤੂੰ ਆਪੇ ਬਣਾ ਲੈਣਾ ਰੋਟੀ? ਨਹੀਂ ਤੇ ਕੀ ਨਾਂ ਦਾ ਹਰਮਨ ਕੀ ਕਰਦੀ ਹੈ? ਹਰਮਨ ਰੋਟੀ ਨਹੀਂ ਬਣਾਉਂਦੀ?
ਰੋਟੀ ਵੇਂਦੀ ਆ।
ਉਹ ਟੀਵੀ ਵੇਂਦੀ ਹੈ। ਤੇ ਰੋਟੀ ਕੌਣ ਬਣਾਉਂਦਾ
ਉਹਨੂੰ ਮੈਂ ਕਹਿੰਦਾ ਰੋਟੀ ਬਣਾ, ਰੋਟੀ ਬਣਾ।
ਫਿਰ?
ਨਾ।
ਨਹੀਂ ਬਣਾਉਂਦੀ। ਤੇ ਫਿਰ ਤੇਰੀ ਰੋਟੀ ਕੌਣ ਬਣਾਉਂਦਾ?
ਖੁਦ।
ਖੁਦ ਆਪੇ ਬਣਾਉਣਾ? ਨਹੀਂ ਤੂੰ ਰੋਟੀ ਬਣਾ ਲੈਣਾ? ਤੂੰ ਰੋਟੀ ਬਣਾ ਲੈਣਾ? ਨਹੀਂ ਗੈਸ ਚਲਾਉਣਾ ਆਉਂਦਾ? ਗੈਸ ਚਲਾਉਣਾ ਆਉਂਦਾ? ਜਾ ਕੇ ਜਾ ਕੇ ਚਲਾਉਣਾ ਸਿਖਾਏਗਾ? ਜਾ ਕੇ ਰੋਟੀ ਬਣਾਏਗਾ? ਆਟਾ ਕੌਣ ਗੁੰਨਦਾ ਹੁੰਦਾ ਆਟਾ?
ਉਹ।
ਕੌਣ ਉਹ? ਕੌਣ?
ਅਮਨ।
ਹਰਮਨ। ਤੇ ਆਟਾ ਦਾ ਪੇੜਾ ਕੌਣ ਕਰਦਾ? ਪੇੜਾ ਕੌਣ ਕਰਦਾ ਪੇੜਾ?
ਹਾਂ, ਕੌਣ ਕਰਦਾ? ਤੂੰ ਕਰਦਾ? ਤੇ ਉਹ ਕੌਣ ਕਰਦਾ ਵਾ? ਵੇਲਦਾ ਕੌਣ ਆ ਵੇਲਣੇ ਨਾਲ? ਕੌਣ? ਤੂੰ ਤੂੰ ਹੀ ਕਰਦਾ? ਤੇ ਐਂ ਕਰਕੇ ਕੌਣ ਕਰਦਾ? ਕੌਣ ਕਰਦਾ? ਤੂੰ ਕਰਦਾ? ਤੇ ਅੱਗ ਦੇ ਉੱਤੇ ਕੌਣ ਪਾਉਂਦਾ ਵਾ?
ਮੈਂ
ਤੂੰ ਪਾਉਂਦਾ? ਤੇ ਜਦੋਂ ਤੂੰ ਉੱਤੋਂ ਲਾਹੁਣਾ ਵਾ ਤੇ ਉਦੋਂ ਤੇਰੇ ਹੱਥ ਨਹੀਂ ਸੜਦੇ? ਨਹੀਂ ਸੜਦੇ?
ਕਰ ਦੇਣਾ, ਕਰ ਦੇਣਾ।
ਹੈਂ? ਕਰਦ ਨਾਲ ਲਾਹੁਣਾ? ਕਰਦ ਨਾਲ ਨਹੀਂ। ਇਹ ਸੱਚੀ ਸੱਚੀ ਦੱਸੀ, ਆਪੇ ਬਣਾਉਣਾ ਰੋਟੀ?
ਚੱਲ ਹੁਣ ਬਣਾ ਕੇ ਵਿਖਾਈ।
ਹੁਣ ਇਹ ਹੁਣ ਬਣਾ ਕੇ ਵਿਖਾਏਗਾ? ਵੇਖ ਲਾ। ਹੈਂ?
ਬਾਹਰ ਤੋਂ ਤੇ ਚੱਲ ਜਾਣਾ।
ਨਹੀਂ ਨਹੀਂ, ਬਾਅਦ ਚ ਮੈਂ ਨਹੀਂ, ਮੈਂ ਮੈਂ ਮੈਨੂੰ ਰੋਟੀ ਬਣਾ ਕੇ ਵਿਖਾਏਗਾ? ਤੂੰ ਰੋਟੀ ਬਣਾ ਲੈਣਾ, ਵਿਖਾਏਗਾ?
ਆਟਾ।
ਆਟਾ ਹੁਣੇ ਲੈ ਲੈਂਦੇ ਆ, ਗੁੰਨ ਵੀ ਦਿੰਨੇ ਆ, ਗੁੰਨ ਕੇ ਪੇੜਾ ਆਪੇ ਕਰ ਲਈ ਨਾ। ਹੈਂ? ਪੇੜਾ ਵੀ ਆਪੇ ਕਰ ਲੈਣਾ। ਵੇਖ ਲੈ, ਝੂਠ ਨਾ ਮਾਰੀ। ਝੂਠ ਤਾਂ ਨਹੀਂ ਮਾਰਦਾ? ਤੇ ਫਿਰ ਅਹ, ਜਦੋਂ ਰੋਟੀ ਪੱਕ ਜਾਂਦੀ ਆ, ਕਰਦ ਦੇ ਨਾਲ ਲਾਹੁਣਾ ਵਾ, ਫਿਰ ਸਬਜ਼ੀ ਕੌਣ ਬਣਾਉਂਦਾ?
ਸੁੱਕੀ ਖਾਣਾ।
ਸੁੱਕੀ ਖਾ ਲੈਣਾ? ਕਿਹਦੇ ਨਾਲ?
ਓਦਾਂ।
ਉੱਦਾਂ ਹੈ। ਜ਼ਿੰਮੇਵਾਰੀਆਂ। ਸੰਗਤ ਜੀ, ਸਪੀਚਲੈਸ ਆ। ਮੇਰੇ ਕੋ ਮੇਰੇ ਕੋ ਬੋਲਣ ਲਈ ਸ਼ਬਦ ਨਹੀਂ ਹੈਗੇ। ਉਹ ਬੱਚਾ ਆਂਦਾ ਕਿ ਮੈਂ ਰੋਟੀ ਆਪਣੀ ਆਪੇ ਬਣਾਉਣਾ। ਉਹ ਵੀ ਬੱਚੀ ਹੈ ਗਾੜੀ, ਕਈ ਵਾਰ ਨਹੀਂ ਵੀ ਜੀ ਕਰਦਾ। ਤੇ ਮੈਂ ਕਿਹਾ ਕਿ ਤੂੰ ਥੱਲਦਾ ਕਿਸ ਤਰ੍ਹਾਂ ਰੋਟੀ, ਤੇਰੇ ਹੱਥ ਨਹੀਂ ਸੜਦੇ? ਆਂਦਾ ਮੈਂ ਕਰਦ ਦੇ ਨਾਲ ਥੱਲ ਲੈਣਾ। ਤੇ ਮੈਂ ਕਿਹਾ ਫਿਰ ਰੋਟੀ ਬਣਾ ਕੇ ਸਬਜ਼ੀ ਕਿਸ ਤਰ੍ਹਾਂ ਬਣਾਉਣਾ ਵਾ? ਆਂਦਾ ਮੈਂ ਸੁੱਕੀ ਖਾ ਲੈਣਾ। ਆਏ ਹਾਏ ਹਾਏ, ਤੂੰ ਮੇਰਾ ਪੁੱਤ ਵਾ ਨਾ ਮੇਰਾ, ਹੈਂ? ਫਿਰ ਮੈਨੂੰ ਬੱਚਾ ਪਾ ਨਾ ਇੱਕ ਵਾਰੀ। ਆਏ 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 ਆ ਮੇਰਾ ਪੁੱਤ ਸ਼ੇਰ ਸ਼ੇਰ। ਆਪਾਂ ਆਟਾ ਲੈ ਕੇ ਆਈਏ? ਚਲਾ ਆ ਜਾਓ ਬਈ, ਇੱਧਰ ਉਤਰ, ਨਾਲ ਇੱਧਰ ਉਤਰ। ਇਹ ਮੇਰੇ ਮੇਰੇ ਵਾਲੇ ਇੱਧਰੋਂ ਇੱਧਰੋਂ ਇੱਧਰੋਂ, ਇਹ ਜਗ੍ਹਾ ਹੈਗੀ ਹੈ, ਉਤਰ। ਇਹਨੂੰ ਫੜ ਵੀਰ ਨੂੰ, ਆ ਵੀਰ ਨੂੰ ਫੜ। ਆ ਜਾ। ਬੱਲੇ ਬੱਲੇ ਬੱਲੇ, ਆ ਜਾਓ ਇੱਧਰ, ਇੱਧਰੋਂ ਇੱਧਰ ਆ ਸੁਖਰਾਜ। ਵਾਹਿਗੁਰੂ।
ਹਾਂਜੀ ਪੁੱਤ, ਹੁਣ ਆਟਾ ਲੈਣ ਦਾ ਵਾ ਤੇ ਸਾਰਾ ਕੁਛ ਵੀਰ ਨੂੰ ਰੋਟੀ ਬਣਾ ਕੇ ਦੇਣੀ। ਵੀਰ ਦੀ ਇੱਕ ਅਸੀਂ ਵੀਡੀਓ ਰਿਕਾਰਡ ਕੀਤੀ ਆ ਕਿ ਉਹ ਆਂਦਾ ਕਿ ਮੈਂ ਰੋਟੀ ਵੀ ਮੈਂ ਬਣਾਉਣਾ ਵਾ ਤੇ ਮੈਂ ਥਲਦਾ ਕਿਸ ਤਰ੍ਹਾਂ ਵਾ। ਨਹੀਂ ਪੁੱਤ, ਹੱਸਣ ਵਾਲੀ ਗੱਲ ਨਹੀਂ ਇਹ, ਇਹ ਤੂੰ ਝੂਠੀ ਪੈਂਦੀ ਇਹਦੇ ਵਿੱਚ।
ਹਾਂਜੀ।
ਤੇ ਉਹਨੂੰ ਰਸੋਈ ਉਹਨੂੰ ਗੈਸ ਦੇ ਲਾਗੇ ਨਾ ਰੱਖਿਆ ਕਰੋ। ਉਹ ਰੋ- ਉਹ ਰੋਟੀ ਕਿਉਂ ਬਣਾਉਂਦਾ ਵਾ ਦੱਸ?
ਮੈਂ ਰੈਗੂਲੇਟਰ ਲਾ ਦੇਣੀ ਤਾਂ ਫੇਰ ਲਾ ਲੈਂਦਾ ਵਾ।
ਨਹੀਂ ਨਹੀਂ, ਉਹ ਰੋਟੀ ਕਿਉਂ ਬਣਾਉਂਦਾ ਵਾ ਉਹ?
ਮੈਂ ਰੋਟੀ ਲਾ ਕੇ ਖਵਾਲ ਦਿੰਨੀ ਆ, ਦੀਦੀ ਰੋਟੀ ਹੋਰ ਦੇ।
ਨਹੀਂ ਤੇ ਉਹ ਆਂਦਾ ਉਹ ਆਂਦਾ ਮੇਰੀ ਗੱਲ ਸੁਣ, ਮੇਰੀ ਗੱਲ, ਉਹ ਆਂਦਾ ਵਾ ਕਿ ਦੀਦੀ ਜਿਹੜੀ ਟੀਵੀ ਤੇ ਕੀ ਹਟਦੀ ਨਹੀਂ ਟੀਵੀ ਤੋਂ।
ਹਾਂ।
ਪੁੱਛ।
ਜਿੱਦਾਂ ਉਧਰ ਗਈ ਸੀ, ਉਧਰ ਮੈਂ ਕਹਿੰਦੇ ਰੋਟੀ ਪਕਾਉਣਾ।
ਹਾਂ ਹਾਂ ਹਾਂ, ਨਹੀਂ ਫਿਰ ਅਹ, ਫਿਰ ਰੋਟੀ ਕਿਹਨੇ ਪਕਾਈ?
ਨਹੀਂ ਪਕਾਈ ਤੇ ਮੈਂ ਮੁੜ ਕੇ ਪਕਾਈ
ਕਿਹਨੇ ਪਕਾਈ? ਤੂੰ ਪਕਾਈ, ਕਿਹਨੇ ਪਕਾਈ?
ਇਹਨਾਂ ਦਾ ਬਕ ਜਾਣੇ।
ਕਿੰਨੇ ਪਕਾਈ?
ਕਿਹਨੇ ਪਕਾਈ ਸੀ ਰੋਟੀ ਫਿਰ?
ਮੈਂ ਨੀ ਮੈਂ ਨਹੀਂ ਪਕਾਈ ਜਾਂਦਾ।
ਤੂੰ ਨਹੀਂ ਪਕਾਈ? ਕਿਹਨੇ ਪਕਾਈ ਸੀ? ਇਹ ਡਰਦਾ ਅਸਲ ਚ ਤੂੰ ਤੂੰ ਜੇ ਉਹਨੂੰ ਕੁਝ ਕਿਹਾ ਨਾ ਤੇ ਤੈਨੂੰ ਹਾਂ
ਮੈਂ ਉਹਨੂੰ ਕੁਛ ਨਹੀਂ ਕਹਿੰਦੀ, ਮੈਂ ਉਹਨੂੰ ਹੱਥ ਨਹੀਂ ਲਾਉਂਦੀ ਹੈਗੀ।
ਆ ਤੈਨੂੰ ਮਾਰਦੀ ਹੈ? ਮਾਰਦੀ ਹੈ? ਹੈਂ ਪੁੱਤ, ਆ ਤੈਨੂੰ ਮਾਰਦੀ ਹੈ ਹਰਮਨ ਤੈਨੂੰ? ਹੈਂ ਦੱਸ ਉਹ ਤਾਂ ਮਾੜੀ ਮੋਟੀ ਤੇ ਚਲੋ ਚਲ ਆਓ ਉਦੋਂ ਉਦੋਂ ਮਾਰਨਾ ਵਾ, ਪਰ ਇੰਨਾ ਨਹੀਂ ਮਾਰਨਾ ਕਿ ਉਹ ਕੀ ਨਾਂ ਦਾ।
ਜਦੋਂ ਗਲਤੀ ਕਰਦਾ ਉਦੋਂ ਮਾਰਦੀ ਆ ਬਸ।
ਮੈਂ ਇਸੇ ਕਰਕੇ ਤੇਰਾ ਫੋਨ ਨਹੀਂ ਚੁੱਕਦੀ, ਇਸੇ ਕਰਕੇ ਫੋਨ ਨਹੀਂ ਚੁੱਕਦੀ ਮੈਂ ਤੇਰਾ, ਪਤਾ ਵਾ ਨਾ।
ਬਾਹਰ ਜਾ ਕੇ ਗੇਟ ਗਾੜੀ ਮੈਨੂੰ ਰੌਲਾ ਗਾਲਾਂ ਕੱਢਦਾ ਵਾ ਗੇਟ ਗਾੜੀ ਜਾ ਕੇ।
ਕੋਈ ਗੱਲ ਨਹੀਂ, ਗਾਲਾਂ ਕੱਢਦਾ।
ਉਹ ਤੇ ਇੱਕੋ ਇੱਕ ਕੰਮ ਵਾ, ਸਵੇਰੇ ਸਵੇਰੇ ਹੀ ਭਾਵੇਂ ਪਕਾ ਲੈ, ਜੇ ਕੰਮ ਵਾਲੀ ਰੱਖ ਕੇ ਦਿੱਤੀ ਤੁਸੀਂ ਗੇਟ ਨਹੀਂ ਖੋਲਦੇ ਹੈਗੇ।
ਕੰਮ ਵਾਲੀ ਤੁਹਾਨੂੰ ਰੱਖ ਕੇ ਦਿੱਤੀ, ਕੀ ਨਾਂ ਦਾ ਸੌਦਾ ਪੱਤਾ ਸਾਰਾ ਕੁਛ ਆ ਜਾਂਦਾ ਵਾ। ਤੇ ਪੁੱਤ ਆਪਾਂ ਕੀ ਨਾਂ ਇਸ ਤਰ੍ਹਾਂ ਕਿਉਂ ਕਰਦੇ ਹਾਂ ਆਪਾਂ ਇਸ ਤਰ੍ਹਾਂ
ਨਹੀਂ ਸਾਹਿਬ, ਇਹਨਾਂ ਦਾ ਪ੍ਰਬੰਧ ਕਰੀਏ, ਇੱਥੇ ਨਹੀਂ ਇਹਨਾਂ ਦੀ ਜ਼ਿੰਦਗੀ ਹੈਗੀ।
ਨਾ?
ਆਪੇ ਇਹਨਾਂ ਨੂੰ ਸਕੂਲ ਭੇਜਿਆ ਜਾਊਗਾ, ਉੱਥੇ ਇਹਨਾਂ ਨੂੰ ਰਜਵੀਂ ਰੋਟੀ ਮਿਲੂਗੀ, ਸਭ ਕੁਝ। ਇੱਥੇ ਨਹੀਂ ਲਾਓ ਜਿੰਦਰੇ,
ਠੀਕ ਹੈ ਨਾ?
ਇੱਥੇ ਨਹੀਂ ਰਹਿਣਾ।
ਕਿਉਂਕਿ ਪੁੱਤ ਆਪਾਂ ਜ਼ਿੰਦਗੀ ਵੇਖਣੀ ਆ, ਆਪਾਂ ਆਪਾਂ ਸ਼ੌਂਕ ਨਹੀਂ ਵੇਖਣੇ ਆਪਾਂ ਕਿ ਸਾਨੂੰ ਕੋਈ ਰੋਕ ਟੋਕ ਨਹੀਂ ਗੀ, ਠੀਕ ਹੈ ਨਾ?
ਅੱਜ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਲੱਗਣਾ, ਉਹਨੂੰ ਪੁੱਛ ਕੇ ਵੇ ਜਿਹੜੀ ਪਛਤਾਉਂਦੀ ਆ।
ਪਰ ਕੱਲ੍ਹ ਨੂੰ ਪਤਾ ਲੱਗਣਾ ਮੇਰਾ ਪੁੱਤ,
ਦੁੱਖ ਹੀ ਥੋੜਾ ਵਾ, ਦੁੱਖ ਲੱਗਦਾ ਵਾ ਤੇ ਕਲਪਦੇ ਆ। ਦੋਵੇਂ ਭੈਣ ਭਰਾ ਪਿਆਰ ਨਾਲ ਰਿਹਾ ਕਰੋ, ਉਹਨੂੰ ਰਜਵੀਂ ਰੋਟੀ ਦਿਆ ਕਰ ਜਿੰਨਾ ਚਿਰ ਤੂੰ ਹੈਗੀ ਆਂ ਇੱਥੇ।
ਠੀਕ ਹੈ ਮੇਰਾ ਪੁੱਤ?
ਮਗਰੋਂ ਤੋਂ ਉਹਨੇ ਹੱਥ ਸਾੜਨੇ ਹੀ ਆ।
ਆਪਾਂ ਜਾਈਏ ਫਿਰ? ਹੈਂ ਓਏ ਸਵਰਾਜ, ਮੈਂ ਜਾਵਾਂ? ਮੈਂ ਜਾਵਾਂ?
ਤੇ ਉੱਤਰ ਕੇ ਮਿਲ ਲਾ।
ਚੱਲ ਮੈਂ ਚੱਲਿਆ ਫਿਰ। ਹਾਏ ਤੁਹਾਡੀ ਭਲੀ ਹੋ ਜੇ ਓਏ, ਤੁਹਾਡੀ ਭਲੀ ਹੋ ਜੇ, ਮੇਰਾ ਪੁੱਤ ਸ਼ੇਰ, ਇਹ ਮੇਰਾ ਸ਼ੇਰ ਪੁੱਤ ਵਾ, ਇਹ ਤੇ ਮੇਰਾ ਸ਼ੇਰ ਪੁੱਤ ਵਾ। ਕਿੱਡਾ ਸੋਹਣਾ ਲੱਗਣ ਡਿਆ ਕਿੱਡਾ, ਹਨਾ? ਸੋਹਣਾ ਹੋ ਗਿਆ ਇਹ ਤੇ ਸੋਹਣਾ ਹੈ।
ਜਾਣਾ ਸਾਡੇ ਨਾਲ ਜਾਣਾ?
ਸਾਡੇ ਨਾਲ ਜਾਣਾ?
ਚੱਲੀਏ।
ਚਲੀ ਦੀਦੀ ਨੂੰ ਨਾਲ ਖੜਨਾ, ਨਾਲ ਖੜਨਾ ਦੀਦੀ ਨੂੰ? ਦੱਸ, ਚੱਲ ਦੱਸ,
ਲੈ ਜਾਈਏ ਇਹਨੂੰ,
ਦੀਦੀ ਨੂੰ ਨਾਲ ਲੈ ਜਾਈਏ ਕਿ ਇਹ ਦੀਦੀ ਨੂੰ ਰਹਿੰਦੀ ਇੱਥੇ?
ਦੋਵਾਂ ਨੂੰ ਲੈ ਜਾਈਏ।
ਦੀਦੀ ਰਹਿੰਦੀ ਇੱਥੇ, ਤੈਨੂੰ ਇਕੱਲੇ ਲੈ ਜਾਈਏ? ਵੇਖ ਲਾ,
ਨਹੀਂ ਚੱਲ ਕੋਈ ਨਹੀਂ, ਉਹ ਵੀ ਨਿਆਣੀ ਹੈ।
ਹੂੰ, ਕੋਈ ਗੱਲ ਨਹੀਂ, ਮੇਰਾ ਪੁੱਤ ਹੋਏ ਤੇ ਮੇਰੀ ਧੀ ਆ, ਹੈ ਧੀ ਆ ਨਾ ਮੇਰੀ ਕਿ ਨਹੀਂ? ਨਹੀਂ ਧੀ ਦੇਣ।
ਕੋਈ ਨਹੀਂ, ਥੋੜੇ ਕੁ ਦਿਨ ਕੱਢੋ।
ਇੱਥੋਂ ਦਿਓ ਸਾਨੂੰ ਇਜਾਜ਼ਤ। ਬੱਚਿਆਂ ਦਾ ਦੁੱਖ ਹੈਗਾ ਤੇ ਹੈਗਾ ਵਾ, ਕੋਈ ਨਹੀਂ ਪੁੱਛਦਾ, ਮਾਂ ਪਿਓ ਤੋਂ ਬਗੈਰ ਕੋਈ ਨਹੀਂ ਪੁੱਛਦਾ ਹੁੰਦਾ। ਕੌੜਾ ਸੱਚ ਜੇ। ਆਪਣੇ ਵੀ ਜਿਹੜੇ ਹੁੰਦੇ ਨਾ, ਜਿਹੜੇ ਸਾਕ ਸੰਬੰਧੀ ਹੁੰਦੇ ਆ, ਉਹ ਵੀ ਸਾਥ ਛੱਡ ਜਾਂਦੇ ਹੁੰਦੇ ਆ। ਕੋਈ ਕਿੰਨਾ ਕੁ ਚਿਰ ਖਵਾ ਲਊਗਾ? ਪਰ ਮੈਂ ਇੱਕ ਵਾਅਦਾ ਅੱਜ ਤੋਂ ਡੇਢ ਸਾਲ ਪਹਿਲਾਂ ਵੀ ਮੈਂ ਤੁਹਾਡੇ ਵੀਡੀਓ ਰਾਹੀਂ ਤੈਨੂੰ ਮੈਂ ਇੱਕ ਵਾਅਦਾ ਕੀਤਾ ਸੀ, ਸਾਰੇ ਸਾਥ ਛੱਡ ਜਾਣਗੇ ਪਰ ਮੈਂ ਸਾਥ ਨਹੀਂ ਛੱਡੂੰਗਾ। ਮੈਨੂੰ ਨਹੀਂ ਪਤਾ ਕਿ ਸਾਥ ਮੇਰਾ ਇਹਨਾਂ ਨਾਲ ਕਿੰਨਾ ਚਿਰ ਲਿਖਿਆ ਵਾ, ਪਰ ਜਿੱਥੋਂ ਤੱਕ ਮੇਰੀ ਜ਼ਿੰਦਗੀ ਹੈ ਨਾ, ਮੈਂ ਇਹਨਾਂ ਦਾ ਸਾਥ ਨਹੀਂ ਛੱਡੂੰਗਾ। ਇਹਨਾਂ ਦਾ, ਇਸ ਪੁੱਤ ਦਾ ਸਾਥ ਨਹੀਂ ਛੱਡਣਾ। ਆ ਮੇਰੇ ਪੁੱਤ ਦਾ, ਇਹਨੂੰ ਜਵਾਨ ਹੁੰਦਾ ਵੇਖਣਾ ਸੀ ਸਾਰਿਆਂ ਨੇ, ਸਾਰਿਆਂ ਨੇ ਲੰਮਾ ਹੁੰਦਾ ਵੇਖਣਾ ਇਹਨੂੰ, ਇਹਨਾਂ ਨੂੰ ਇਹਨੂੰ ਇਹਦਾ ਵਿਆਹ ਕਰਨਾ ਆਪਾਂ ਬਾਅਦ ਵਿੱਚ ਨਾ। ਇਹ ਸਾਰੇ ਇਸ ਪੁੱਤ ਦੀ ਦੁਆ ਕਰਿਓ, ਸੁਖਰਾਜ ਪੁੱਤ ਦੀ ਦੁਆ ਕਰਿਓ। ਤੁਹਾਡੇ ਦੁਆਵਾਂ ਕਰਕੇ ਹੀ ਇਹ ਸਾਰਾ ਇੱਥੋਂ ਤੱਕ ਪਹੁੰਚੇ। ਇੱਥੋਂ ਦਿਓ ਮੈਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ ਜੀ, ਆ ਜਾਓ।
ਅਰੇ ਆਂਦੇ ਕਿ ਸਿਮਰਨ ਕੋ ਨਹੀਂ ਜਾਂਦੇ,
ਸਾਡੇ ਕੋ ਵੀ ਆਏ ਥੇ ਅੱਜ।
ਸਿਮਰਨ ਕੋ ਹੋ ਕੇ ਚੱਲੇ ਆ, ਪਰ ਵੀਡੀਓ ਨਹੀਂ ਬਣਾਈ। Bye bye.
Bye bye, Waheguru ji ਕਾ Khalsa, bye bye.
Bye bye.